ਗਾਂ ਡਿੱਗੀ ਨਹਿਰ ਦੇ ਵਿੱਚ।
ਰੱਸਾ ਫੜਾਈ ਚਲੋ ਗਾਂ ਦੀ ਗਾਂ।
ਰੱਸਾ ਵੀ ਮੋਟਾ ਚਾਹੀਦਾ, ਰੱਸਾ ਪਤਲਾ ਹੈ।
ਉਹ ਛੱਡ ਦੇ ਢਿੱਲੇ, ਇੱਧਰ ਨੂੰ ਆਂਦੇ।
ਉਹ ਰੱਸਾ ਬਈ ਉਹ ਟੁੱਟ ਨਾ ਜਾਵੇ।
ਰੱਸੀ ਔਰ ਲਗਾ ਦੇ, ਨਿਕਲ ਜਾਏਗੀ ਰੱਸੀ।
ਹਾਂ, ਹੁਣ ਠੀਕ ਆ,
ਹੁਣ ਠੀਕ ਆ, ਹੁਣ ਮਾੜਾ ਫਰਕ ਪਊਗਾ।
ਬਾਬਾ ਲੋੜ ਹੀ ਨਹੀਂ ਹੁਣ ਤਾਂ, ਕਿਤੇ ਨਹੀਂ ਜਾਂਦੀ। ਉਧਰ ਡੰਡਾ ਮਾਰ ਓਏ, ਹੱਕੋ ਇਹਦੇ ਡਲੇ ਮਾਰੋ ਪਿੱਛੋਂ, ਪਿੱਛੋਂ ਡਲੇ ਮਾਰਿਓ, ਅੱਗੇ ਨੂੰ ਖਿੱਚੋ ਯਾਰ।
ਨਿਕਲ ਜੂ ਰੱਸਾ।
ਉਹ ਸਾਨੂੰ ਰੱਸਾ ਦੂਜੇ ਲੋਟ ਪਾਉਣਾ ਸੀ।
ਲਿਆ ਓਏ, ਇੱਕ ਜਣਾ ਲਿਆ ਲਿਆ ਭੈਣ ਚੋਦ। ਲਿਆ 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 ਲਿਆ, ਫੜਾ ਫੜਾ ਫੜਾ। ਕਿੱਥੇ ਜਾਂਦੀ ਹੈ? ਹਟ ਹਟ ਹਟ, ਕੱਢ ਲਾਂਗੇ, ਇਹਦਾ ਜੀਵਨ ਹੈਗਾ ਬਾਪੂ।
ਹੈਲੋ ਹੈਲੋ, ਆ ਵੀਰੇ ਇੱਧਰ ਆ ਜਾਓ, ਇੱਥੇ ਟਾਇਲ ਹੈ ਨਾ, ਉੱਥੇ ਅ, ਅ, ਝੀਲਾਂ 'ਚ ਪਾਣੀ ਪੈਂਦਾ, ਉੱਧਰਲੀ ਸਾਈਡ ਆ ਜਾਓ। ਹਾਂਜੀ। ਗਾਂ ਡਿੱਗੀ ਨਹਿਰ ਦੇ ਵਿੱਚ, ਕੱਢਣ ਦੀ ਕਰ ਰਹੇ ਨੇ ਕੋਸ਼ਿਸ਼।
ਉਹ ਵੈਰੀ ਗੁੱਡ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹੁਣ ਕਹਿੰਦੀ ਕੱਢ ਲਈ ਨਾ।
ਕੱਢਦੀ ਪਈ।